AWAZ-E-KHALAK channel ਦੇ ਵਿੱਚ ਦੁਨੀਆ ਭਰ ਦੇ ਸਮੂਹ ਦਰਸ਼ਕਾਂ ਦਾ ਪੁਰਜੋਰ ਸਵਾਗਤ। ਸ਼ਹੀਦੀ ਸਪਤਾਹ ਚੱਲ ਰਿਹਾ ਹੈ, ਉਹ ਸਪਤਾਹ ਜਿਹਦੇ ਇੱਕ ਹਫ਼ਤੇ ਦੇ ਵਿੱਚ ਵਿੱਚ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਸਾਰਾ ਪਰਿਵਾਰ ਸਿੱਖ ਕੌਮ ਲਈ, ਸਿੱਖ ਕੌਮ ਦੇ ਸਿਧਾਂਤਾਂ ਲਈ, ਇਸ ਦੁਨੀਆ ਨੂੰ ਇੱਕ ਨਵੀਂ ਦਿਸ਼ਾ ਦੇਣ ਲਈ ਕੁਰਬਾਨ ਕਰ ਦਿੱਤਾ। ਦੁਨੀਆ ਦੇ ਵਿੱਚ ਕਿਤੇ ਵੀ ਕੋਈ ਅਜਿਹੀ ਮਿਸਾਲ ਨਹੀਂ ਮਿਲਦੀ ਜਿੱਥੇ ਇੱਕ ਰਹਿਬਰ ਆਪਣੇ ਸਾਰੇ ਪਰਿਵਾਰ ਨੂੰ ਮਨੁੱਖਤਾ ਨੂੰ ਇੱਕ ਨਵੀਂ ਦੇਣ ਦੇਣ ਲਈ, ਇੱਕ ਨਵੀਂ ਦਿਸ਼ਾ ਦੇਣ ਦੇ ਲਈ ਕੁਰਬਾਨ ਕਰ ਰਿਹਾ। ਅਸੀਂ ਕੱਲ੍ਹ ਗੱਲ ਕੀਤੀ ਸੀ ਵੀ ਇੱਕੀ ਦਸੰਬਰ ਨੂੰ ਕੀ ਕੀ ਹੋਇਆ ਅਤੇ ਕਿਵੇਂ ਗੁਰੂ ਸਾਹਿਬ ਦਾ ਸਾਰਾ ਪਰਿਵਾਰ ਖੇਰੂ ਖੇਰੂ ਹੋ ਗਿਆ। ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦੇ ਸਰਸਾ ਦਰਿਆ ਦੇ ਕੰਢੇ ਕੰਢੇ ਤੁਰਨ ਲੱਗੇ ਅਤੇ ਗੁਰੂ ਦੇ ਮਹਿਲ ਵੱਖਰੇ ਹੋ ਗਏ ਅਤੇ ਗੁਰੂ ਗੋਬਿੰਦ ਸਿੰਘ ਜੀ ਵੱਡੇ ਸਾਹਿਬਜ਼ਾਦਿਆਂ ਦੇ ਨਾਲ, ਬਾਕੀ ਸਿੰਘਾਂ ਦੇ ਨਾਲ ਕੋਟਲਾ ਨਿਹੰਗ ਖਾਂ ਦੇ ਕਿਲ੍ਹੇ ਵਿੱਚ ਪਹੁੰਚਦੇ ਹਾਂ ਅਤੇ ਭਾਈ ਬਚਿੱਤਰ ਸਿੰਘ ਨੂੰ ਉੱਥੇ ਛੱਡ ਕੇ ਉਸ ਤੋਂ ਬਾਅਦ ਸ਼ਾਮ ਨੂੰ ਉਹ ਚਮਕੌਰ ਸਾਹਿਬ ਰਵਾਨਾ ਹੋ ਜਾਂਦੇ ਆ, ਜਿੱਥੇ ਭਾਈ ਬੁੱਧੀ ਚੰਦ ਉਹਨਾਂ ਨੂੰ ਆਪਣੀ ਜਿਹੜੀ ਗੜ੍ਹੀ ਆ, ਜਿਹਨੂੰ ਗੜ੍ਹੀ ਚਮਕੌਰ ਦੀ ਕਹਿੰਦੇ ਆ, ਕੱਚੀ ਗੜ੍ਹੀ, ਉਹ ਗੁਰੂ ਸਾਹਿਬ ਨੂੰ ਉੱਥੇ ਠਹਿਰਨ ਦੇ ਲਈ ਬੇਨਤੀ ਕਰਦਾ ਅਤੇ ਗੁਰੂ ਸਾਹਿਬ ਨੇ ਉੱਥੇ ਡੇਰੇ ਲਾ ਲੈਂਦੇ ਆ ਅਤੇ ਉਸ ਗੜ੍ਹੀ ਦੀ ਪੂਰੀ ਤਰ੍ਹਾਂ ਕਿਲ੍ਹਾਬੰਦੀ ਕਰ ਲੈਂਦੇ ਆ। ਅਤੇ ਦੂਜੇ ਪਾਸੇ ਜਿਹੜਾ ਵਜ਼ੀਰ ਖਾਨ ਆ, ਉਹ ਦਸ ਲੱਖ ਦੀ ਫੌਜ ਦੇ ਨਾਲ, ਕਿਉਂਕਿ ਲਾਹੌਰ ਦਾ ਗਵਰਨਰ, ਮੁਲਤਾਨ ਦਾ ਗਵਰਨਰ, ਪਹਾੜੀ ਹਿੰਦੂ ਰਾਜੇ ਅਤੇ ਹੋਰ ਬਹੁਤ ਸਾਰੀਆਂ ਫੌਜਾਂ ਔਰੰਗਜ਼ੇਬ ਦੀਆਂ ਇਹਦੇ 'ਚ ਸ਼ਾਮਲ ਹੋ ਗਈਆਂ ਸਨ। ਅਤੇ ਇਹਦੇ 'ਚ ਅਗਵਾਈ ਜਿੱਥੇ ਸਰਹੰਦ ਦਾ ਸੂਬੇਦਾਰ ਵਜ਼ੀਰ ਖਾਨ ਕਰ ਰਿਹਾ ਸੀਗਾ, ਉੱਥੇ ਨਾਹਰ ਖਾਨ, ਹੈਬਤ ਖਾਨ, ਨਾਹਰ ਖਾਨ ਆ ਜਿਹੜਾ ਨਵਾਬ ਮਲੇਰਕੋਟਲੇ ਦਾ ਭਰਾ ਦੱਸਿਆ ਜਾਂਦਾ, ਇਸਮਾਈਲ ਖਾਨ, ਉਸਮਾਨ ਖਾਨ, ਸੁਲਤਾਨ ਖਾਨ, ਦਲਾਵਰ ਖਾਨ ਅਤੇ ਜ਼ਬਰਦਸਤ ਖਾਨ ਆਦਿ ਮੁਗਲਾਂ ਦੇ ਸਿਰ ਕੱਢ ਜਰਨੈਲ ਵੀ ਕਰ ਰਹੇ ਸਨ। ਅਤੇ ਜਿਉਂ ਹੀ ਇਹ ਪੈੜ ਕੱਢਦੇ ਕੱਢਦੇ ਚਮਕੌਰ ਦੀ ਗੜ੍ਹੀ ਦੀ ਘੇਰਾਬੰਦੀ ਕਰਦੇ ਹਾਂ ਤਾਂ ਬਾਈ ਤਰੀਕ ਦੀ ਸਵੇਰ, ਅੱਜ ਦੀ ਸਵੇਰ ਗੜ੍ਹੀ 'ਤੇ ਜ਼ਬਰਦਸਤ ਹੱਲਾ ਕਰਦੇ ਆ ਵਜ਼ੀਰ ਖਾਨ ਅਤੇ ਪਹਾੜੀ ਰਾਜੇ ਦੀ ਫੌਜ, ਪਰ ਗੁਰੂ ਸਾਹਿਬ ਦੇ ਸਿੰਘ ਅਤੇ ਗੁਰੂ ਸਾਹਿਬ ਬਰੂਦ ਦੇ ਨਾਲ, ਬੰਦੂਕਾਂ ਦੇ ਨਾਲ ਅਤੇ ਤੀਰਾਂ ਦੇ ਨਾਲ ਉਹਨਾਂ ਨੂੰ ਮੋੜਵਾਂ ਜਵਾਬ ਦਿੰਦੇ ਆ ਅਤੇ ਫੌਜਾਂ ਨੂੰ ਭੱਜਣਾ ਪੈ ਜਾਂਦੀਆਂ ਵਜ਼ੀਰ ਖਾਨ ਦੇ ਨੂੰ। ਬੇਹੱਦ ਨੁਕਸਾਨ ਹੁੰਦਾ ਉਹਨਾਂ ਦਾ ਅਤੇ ਉਹਨਾਂ ਨੂੰ ਪਿੱਛੇ ਹਟਣਾ ਪੈ ਜਾਂਦਾ। ਅਤੇ ਜਦੋਂ ਅਖੀਰ ਦੇ ਵਿੱਚ ਕੀ ਹੁੰਦਾ, ਇਹ ਲਾਸਟ ਦੇ ਵਿੱਚ ਇਸ ਤੋਂ ਬਾਅਦ ਕੀ ਕਰਦੇ ਆ, ਨਾਹਰ ਖਾਨ ਜਿਹੜਾ ਆਪਣੇ ਆਪ ਨੂੰ ਬਹੁਤ ਵੱਡਾ ਯੋਧਾ ਕਹਿੰਦਾ ਸੀਗਾ, ਅੱਗੇ ਵਧਿਆ ਵੀ ਮੈਂ ਗੜ੍ਹੀ ਦੇ ਵਿੱਚ ਪ੍ਰਵੇਸ਼ ਕਰਦਾ। ਗਨੀ ਖਾਂ ਅਤੇ ਖਵਾਜਾ ਅਲੀ ਖਾਨ, ਜਿਹੜਾ ਖਵਾਜਾ ਖਿਜ਼ਰ ਖਾਨ ਵੀ ਕਹਿੰਦੇ ਆ ਉਹਨੂੰ, ਅਤੇ ਉਹ ਉਸਦੇ ਮਗਰ ਲੱਗ ਤੁਰੇ। ਅਤੇ ਜਦੋਂ ਇਹ ਪੌੜੀ ਲਾ ਕੇ ਗੜ੍ਹੀ ਦੇ ਵਿੱਚ ਐਂਟਰ ਹੋਣ ਲੱਗੇ ਤਾਂ ਗੁਰੂ ਸਾਹਿਬ ਨੇ ਇਹਨਾਂ ਨੂੰ ਤੀਰਾਂ ਦੀ ਬਖਸ਼ਿਸ਼ ਕੀਤੀ, ਜਿਹਦੇ 'ਚ ਨਾਹਰ ਖਾਂ ਉਸੇ ਸਮੇਂ ਪੁੱਠਾ ਹੋ ਕੇ ਗਿਰਿਆ ਅਤੇ ਗਨੀ ਖਾਂ ਵੀ ਉਹਨਾਂ ਨੇ ਤੀਰਾਂ ਨਾਲ ਬਿੰਨ ਦਿੱਤਾ। ਅਤੇ ਜਿਹੜਾ ਖਵਾਜਾ ਆਪਣੇ ਆਪ ਨੂੰ ਬਹੁਤ ਖਿਜ਼ਰ ਖਾਨ ਆਪਣੇ ਨੂੰ ਬੜਾ ਯੋਧਾ ਕਹਿੰਦਾ ਸੀ, ਉਹ ਭੱਜ ਕੇ ਪਿਛਲੇ ਪੈਰੀਂ ਭੱਜ ਉੱਠਿਆ। ਸੋ ਇਹ ਹਾਲਾਤ ਹੋ ਗਏ ਸੀਗੇ ਉੱਥੇ ਮੁਗਲ ਦੀ ਫੌਜ ਦੇ। ਉਹਨਾਂ ਨੂੰ ਇਹ ਲੱਗਣ ਲੱਗ ਗਿਆ ਸੀਗਾ ਵੀ ਗੁਰੂ ਸਾਹਿਬ ਦੇ ਨਾਲ ਚਾਲੀ ਪੰਤਾਲੀ ਸਿੰਘ ਨਹੀਂ, ਹੋਰ ਬਹੁਤ ਸਾਰੇ ਸਿੰਘ ਹੈਗੇ। ਅਤੇ ਜਦੋਂ ਫੇਰ ਇਹਨਾਂ ਨੇ ਫੇਰ ਹੱਲਾ ਕੀਤਾ ਤਾਂ ਭਾਈ ਹਿੰਮਤ ਸਿੰਘ ਜੀ, ਜਿਹੜੇ ਕਿ ਪੰਜ ਪਿਆਰਿਆਂ ਦੇ ਵਿੱਚੋਂ ਇੱਕ ਸਨ, ਉਹਨਾਂ ਨੇ ਗੁਰੂ ਸਾਹਿਬ ਦੇ ਅਸ਼ੀਰਵਾਦ ਦੇ ਨਾਲ ਦਰਵਾਜ਼ੇ ਤੋਂ ਬਾਹਰ ਆ ਕੇ ਗੜ੍ਹੀ ਤੋਂ ਗਹਿ ਗੱਚ ਮੁਕਾਬਲਾ ਕੀਤਾ ਅਤੇ ਅਖੀਰ ਦੇ ਵਿੱਚ ਲੜਦੇ ਹੋਏ ਜਾਮੇ ਸ਼ਹਾਦਤ ਪੀ ਗਏ। ਅਤੇ ਉਸ ਤਰ੍ਹਾਂ ਇਸ ਥਾਂ 'ਤੇ ਉਸ ਤੋਂ ਬਾਅਦ ਸਾਹਿਬਜ਼ਾਦਾ ਅਜੀਤ ਸਿੰਘ ਅਤੇ ਦੂਜੇ ਪਿਆਰੇ ਪੰਜ ਪੰਜ ਸਿੰਘਾਂ ਦੇ ਜਥੇ ਦੇ ਨਾਲ ਜਾਂਦੇ ਹਾਂ ਅਤੇ ਸ਼ਹੀਦ ਹੁੰਦੇ ਹਾਂ। ਅਤੇ ਅਖੀਰ ਦੇ ਵਿੱਚ ਸਾਹਿਬਜ਼ਾਦਾ ਜੁਝਾਰ ਸਿੰਘ ਉਹ ਗੁਰੂ ਸਾਹਿਬ ਤੋਂ ਪਰਮਿਸ਼ਨ ਮੰਗਦਾ ਹੈ, ਹਾਲਾਂਕਿ ਬਾਕੀ ਭਾਈ ਦਇਆ ਸਿੰਘ ਹੋਣੀ ਬਹੁਤ ਰੋਕਦੇ ਆ, ਪਰ ਗੁਰੂ ਸਾਹਿਬ ਉਹਨੂੰ ਆਪਣੇ ਹੱਥੀਂ ਸਜਾ ਕੇ ਆਪ ਜੰਗ ਦੇ ਮੈਦਾਨ ਦੇ ਵਿੱਚ ਤੋਰਦੇ ਆ ਅਤੇ ਸਾਰਾ ਦ੍ਰਿਸ਼ ਦੇਖਦੇ ਆ। ਅਤੇ ਸਾਹਿਬਜ਼ਾਦਾ ਜੁਝਾਰ ਸਿੰਘ ਵੀ ਲੜਦਾ ਹੋਇਆ ਘੇਰੇ 'ਚ ਆ ਕੇ ਜਾਮੇ ਸ਼ਹਾਦਤ ਪੀ ਜਾਂਦਾ। ਸਾਹਿਬਜ਼ਾਦਾ ਅਜੀਤ ਸਿੰਘ ਜਿਹਨੇ ਬਹੁਤ ਦੁਸ਼ਮਣਾਂ ਦਾ ਨੂੰ ਨਰਕਪੁਰੀ ਭੇਜਿਆ, ਉਹਦੇ ਬਾਰੇ ਕਿਹਾ ਜਾਂਦਾ ਵੀ ਉਹਨਾਂ ਦੇ ਸਰੀਰ ਦੇ ਉੱਪਰ ਤਿੰਨ ਸੌ ਤੋਂ ਉੱਪਰ ਜ਼ਖਮ ਸਨ, ਜਿਹਦੀ ਕਿ ਮਿਸਾਲ ਦੁਨੀਆ ਦੇ ਇਤਿਹਾਸ ਵਿੱਚ ਕਿਤੇ ਹੋਰ ਨਹੀਂ ਮਿਲਦੀ। ਅਤੇ ਇਸ ਤੋਂ ਸਮੇਂ ਰਾਤ ਪੈ ਜਾਂਦੀ ਆ, ਗੜ੍ਹੀ ਦੇ ਅੰਦਰ ਦਸ ਕੁ ਸਿੰਘ ਬਚਦੇ ਆ। ਤਾਂ ਮੌਕਾ ਦੇਖ ਕੇ ਭਾਈ ਦਇਆ ਸਿੰਘ ਹੋਣੀ ਉਹ ਗੁਰੂ ਸਾਹਿਬ ਨੂੰ ਕਹਿੰਦੇ ਆ ਵੀ ਤੁਸੀਂ ਗੜ੍ਹੀ ਛੱਡ ਜਾਓ। ਤਾਂ ਗੁਰੂ ਸਾਹਿਬ ਇਸ ਗੱਲ ਨੂੰ ਮੰਨਦੇ ਨਹੀਂ, ਪਰ ਗੁਰੂ ਸਾਹਿਬ ਨੇ ਕਿਹਾ ਸੀਗਾ ਵੀ ਮੈਂ ਆਪਣੇ ਸਿੰਘਾਂ ਨੂੰ ਛੱਡ ਕੇ ਕਿਸੇ ਕੀਮਤ 'ਤੇ ਨਹੀਂ ਜਾ ਸਕਦਾ। ਤਾਂ ਭਾਈ ਦਇਆ ਸਿੰਘ ਹੋਣਾਂ ਨੇ ਪੰਜ ਪਿਆਰਿਆਂ ਦੇ ਰੂਪ ਦੇ ਵਿੱਚ ਗੁਰੂ ਪਾਤਸ਼ਾਹ ਨੂੰ ਹੁਕਮ ਦਿੱਤਾ ਕਿ ਜੇ ਤੁਸੀਂ ਰਹੇ ਤਾਂ ਖਾਲਸਾ ਪੰਥ ਦੁਬਾਰਾ ਦੁਬਾਰਾ ਤਿਆਰ ਹੋ ਜਾਊਗਾ ਦੁਸ਼ਮਣ ਦਾ ਮੁਕਾਬਲਾ ਕਰਨ ਦੇ ਲਈ, ਪਰ ਜੇ ਤੁਸੀਂ ਇੱਥੇ ਸ਼ਹੀਦ ਹੋ ਗਏ ਤਾਂ ਖਾਲਸਾ ਪੰਥ ਨੂੰ ਤਿਆਰ ਕਰਨ ਵਾਲਾ ਕੋਈ ਨਹੀਂ ਰਹੂਗਾ। ਅਤੇ ਉਹਨਾਂ ਨੇ ਪੰਜ ਪਿਆਰਿਆਂ ਵਜੋਂ ਹੁਕਮ ਦਿੱਤਾ ਅਤੇ ਪੰਜ ਪਿਆਰਿਆਂ ਦੇ ਹੁਕਮ ਮੂਹਰੇ ਖਾਲਸਾ ਪੰਥ ਦੀ ਰਵਾਇਤ ਆ ਵੀ ਗੁਰੂ ਸਾਹਿਬ ਨੂੰ ਜਿਨ੍ਹਾਂ ਨੇ ਪੰਜ ਪਿਆਰਿਆਂ ਤੋਂ ਅੰਮ੍ਰਿਤ ਛਕਿਆ ਸੀਗਾ, ਤਾਂ ਉਸ ਉਹਨਾਂ ਦਾ ਹੁਕਮ ਮੰਨ ਕੇ ਗੜ੍ਹੀ ਛੱਡਦੇ ਆ। ਅਤੇ ਗੜ੍ਹੀ ਦੇ ਉਹਨਾਂ ਦੇ ਨਾਲ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਅਤੇ ਭਾਈ ਮਾਨ ਸਿੰਘ ਉਹਨਾਂ ਦੇ ਨਾਲ ਨਿਕਲਦੇ ਆ। ਅਤੇ ਨਿਕਲਦੇ ਹੋਏ ਉਹ ਬਕਾਇਦਾ ਤਾੜੀ ਮਾਰਦੇ ਆ ਵੀ ਹਿੰਦ ਦਾ ਪੀਰ ਚੱਲਿਆ, ਜੇਕਰ ਕਿਸੇ ਦੀ ਜੁਰਤ ਆ ਤਾਂ ਉਹ ਆ ਕੇ ਰੋਕੇ। ਤਾੜੀ ਮਾਰ ਕੇ ਲਲਕਾਰ ਕੇ ਨਿਕਲਦੇ ਆ ਅਤੇ ਦੁਸ਼ਮਣ ਦੇ ਖੇਮੇ 'ਚ ਪੂਰੀ ਖਲਬਲ ਮਚ ਜਾਂਦੀ ਹੈ। ਸਾਹਿਬਜ਼ਾਦਿਆਂ ਦੇ ਜਦੋਂ ਲੋਥਾਂ ਨੂੰ ਉੱਥੇ ਭਾਈ ਦਇਆ ਸਿੰਘ ਦੇਖਦਾ ਤਾਂ ਗੁਰੂ ਸਾਹਿਬ ਨੂੰ ਇਹ ਵੀ ਕਹਿੰਦਾ ਵੀ ਇਹ ਵੀ ਇਹਨਾਂ 'ਤੇ ਮੈਂ ਕੱਫਣ ਪਾ ਦੇਵਾਂ, ਤਾਂ ਗੁਰੂ ਸਾਹਿਬ ਉਹਨੂੰ ਰੋਕਦੇ ਆ ਵੀ ਇੱਥੇ ਮੇਰੇ ਹੋਰ ਵੀ ਸਿੰਘ ਪਏ ਆ, ਵੀ ਮੈਂ ਆਪਣੇ ਸਿੰਘਾਂ ਦੇ ਵਿੱਚ ਅਤੇ ਆਪਣੇ ਪੁੱਤਰਾਂ ਦੇ ਵਿੱਚ ਕੋਈ ਫਰਕ ਨਹੀਂ ਕਰ ਸਕਦਾ। ਐਡਾ ਵੱਡਾ ਦਿਲ ਸੀ ਗੁਰੂ ਪਾਤਸ਼ਾਹ ਦਾ। ਅਤੇ ਉਹ ਉਹਨੂੰ ਤੁਰਨ ਨੂੰ ਕਹਿੰਦੇ ਆ ਵੀ ਅਜੇ ਕਾਫਲਾ ਆਪਣੇ ਪੈਂਡਾ ਬਹੁਤ ਲੰਮਾ ਅਤੇ ਬਹੁਤ ਅਜੇ ਮੱਲਾਂ ਮਾਰਨੀਆਂ ਪੈਣੀ ਪੈਣੀਆਂ ਅਤੇ ਇਸ ਰਸਤੇ ਦੇ ਇਸ ਵਿਖੜੇ ਪੈਂਡੇ 'ਤੇ ਤੁਰਨਾ ਪੈਣਾ ਅਤੇ ਹੁਣ ਆਪਾਂ ਸਮਾਂ ਨਾ ਗਵਾਈਏ, ਆਪਾਂ ਲੰਘੀਏ। ਤਾਂ ਗੁਰੂ ਪਾਤਸ਼ਾਹ ਉੱਥੋਂ ਲੰਘਦੇ ਆ ਇਸ ਗੜ੍ਹੀ ਤੋਂ। ਅਤੇ ਉਸ ਤੋਂ ਬਾਅਦ ਭਾਈ ਦਇਆ ਸਿੰਘ ਹੋਣੀ ਥੋੜ੍ਹਾ ਅਟਕ ਕੇ ਪਹੁੰਚਦੇ ਆ ਅਤੇ ਉਸ ਪਤਾ ਤੁਹਾਨੂੰ ਉਸ ਤੋਂ ਬਾਅਦ ਅਗਲਾ ਇਤਿਹਾਸ ਫਿਰ ਮਾਛੀਵਾੜੇ ਦਾ ਹੁੰਦਾ, ਉਹ ਬਾਅਦ 'ਚ ਗੱਲ ਕਰਾਂਗੇ। ਤਾਂ ਪਰ ਅਗਲੇ ਦਿਨ ਚਮਕੌਰ ਦੀ ਗੜ੍ਹੀ ਦੇ ਵਿੱਚ ਤੇਈ ਤਰੀਕ ਨੂੰ, ਕੱਲ੍ਹ ਨੂੰ ਕੱਲ੍ਹ ਨੂੰ ਜਿਹੜਾ ਆਉਣਾ, ਆਖਰੀ ਹੱਲਾ ਕਰਦੀ ਆ ਵਜ਼ੀਰ ਖਾਨ ਦੀ ਫੌਜ ਅਤੇ ਉਸ ਹੱਲੇ ਦੇ ਵਿੱਚ ਗਹਿ ਗੱਚ ਮੁਕਾਬਲਾ ਹੁੰਦਾ ਅਤੇ ਭਾਈ ਸੰਗਤ ਸਿੰਘ ਜਿਨ੍ਹਾਂ 'ਤੇ ਗੁਰੂ ਪਾਤਸ਼ਾਹ ਆਪਣੀ ਕਲਗੀ ਛਕਾ ਉਹਨਾਂ 'ਤੇ ਸਜਾ ਕੇ ਜਾਂਦੇ ਆ ਅਤੇ ਆਪਣੀ ਪੋਸ਼ਾਕ ਪਾ ਕੇ ਜਾਂਦੇ ਆ ਅਤੇ ਉਹ ਲੜਦੇ ਹੋਏ ਸ਼ਹੀਦ ਹੋ ਜਾਂਦੇ ਆ ਅਤੇ ਮੁਗਲ ਫੌਜਾਂ ਸੋਚਦੀਆਂ ਵੀ ਅਸੀਂ ਗੁਰੂ ਸਾਹਿਬ ਨੂੰ ਸ਼ਹੀਦ ਕਰ ਦਿੱਤਾ।
ਅਤੇ ਉਹਦਾ ਸਿਰ, ਭਾਈ ਸੰਗਤ ਸਿੰਘ ਦਾ ਸਿਰ ਵੱਢ ਕੇ ਉਹ ਸੂਬੇਦਾਰ ਵਜੀਦ ਖਾਨ ਕੋਲ ਪੇਸ਼ ਕਰਦੇ ਆ। ਅਤੇ ਦੂਜੇ ਪਾਸੇ ਕੁੰਮਾ ਮਾਸਕੀ ਦੇ ਕੋਲ ਜਦੋਂ ਕੁੰਮਾ ਮਾਸਕੀ ਆਪਣੀ ਨਾਉ ਦੇ ਰਾਹੀਂ ਕ੍ਰੋਸ ਕਰਾ ਕੇ ਰਾਤ ਨੂੰ ਠਹਿਰਾਉਂਦਾ ਉਹਨਾਂ ਨੂੰ, ਤਾਂ ਉੱਥੋਂ ਗੰਗੂ ਬ੍ਰਾਹਮਣ, ਜਿਹੜਾ ਕਿ ਗੁਰੂ ਘਰ ਦੇ ਵਿੱਚ ਕਿਸੇ ਸਮੇਂ ਕਹਿੰਦੇ ਕੰਮ ਵੀ ਕਰਦਾ ਰਿਹਾ, ਪਰ ਕਿਸੇ ਕਾਰਨ ਵਾਸਤੇ ਉਹਨੂੰ ਕੱਢਿਆ ਵੀ ਗਿਆ ਸੀਗਾ, ਅਤੇ ਪਰ ਕਈ ਇਤਿਹਾਸਕਾਰ ਇਹ ਵੀ ਕਹਿੰਦੇ ਆ ਵੀ ਉਹ ਕਿਸੇ ਡਾਕਟਰ ਹਰਜਿੰਦਰ ਸਿੰਘ ਦਲਗੀਰ ਇਹ ਲਿਖਦਾ ਵੀ ਕਿਸੇ ਹੋਰ ਮਸੰਦ ਦਾ ਨੌਕਰ ਸੀਗਾ ਗੰਗੂ ਸਹੇੜੀ ਦੇ ਵਿੱਚ। ਕਈ ਉਹਨੂੰ ਧੁੰਮੇ ਦਾ, ਉਹ ਧੁੰਮੇ ਦਾ ਜ਼ਿਕਰ ਕਰਦੇ ਆ ਵੀ ਧੁੰਮਾ ਨਾਂ ਦਾ ਇੱਕ ਮਸੰਦ ਸੀਗਾ, ਉਹਦਾ ਇਹ ਨੌਕਰ ਸੀਗਾ, ਜਿਹਨੂੰ ਬਾਅਦ 'ਚ ਬਾਬਾ ਬੰਦਾ ਸਿੰਘ ਬਹਾਦਰ ਉਹਨਾਂ ਨੇ ਸੋਧਿਆ ਸੀਗਾ। ਅਤੇ ਗੰਗੂ ਬ੍ਰਾਹਮਣ ਉਹਦੇ ਕੋਲ ਉਹਨਾਂ ਦਾ ਹੁੰਦਾ ਅਤੇ ਗੰਗੂ ਬ੍ਰਾਹਮਣ ਉਹਨਾਂ ਨੂੰ ਲੈ ਕੇ ਉੱਥੇ ਜਾਂਦਾ ਅਤੇ ਜਿੱਥੇ ਮਾਤਾ ਗੁਜਰ ਕੌਰ ਦੇ ਕੋਲ ਸੋਨਾ ਗਹਿਣੇ ਦੇਖ ਕੇ ਉਹਦੀ ਨੀਤ ਖਰਾਬ ਹੋ ਜਾਂਦੀ ਹੈ, ਉਹ ਚੋਰੀ ਕਰ ਲੈਂਦਾ। ਅਤੇ ਜਦੋਂ ਮਾਤਾ ਗੁਜਰ ਕੌਰ ਇਸ ਗੱਲ 'ਤੇ ਇਤਰਾਜ਼ ਕਰਦੇ ਆ ਵੀ ਜੇ ਤੈਨੂੰ ਚਾਹੀਦਾ ਸੀਗਾ ਮੰਗ ਲੈਂਦਾ, ਚੋਰੀ ਨਹੀਂ ਕਰਨੀ ਸੀ, ਤਾਂ ਉਸ ਤੋਂ ਬਾਅਦ ਉਹ ਲਾਲਚ ਵਸ ਆ ਕੇ, ਗੁੱਸੇ 'ਚ ਆ ਕੇ ਉੱਥੋਂ ਜਿਹੜੇ ਉੱਥੋਂ ਦੇ ਪਹਿਰੇਦਾਰ ਹੁੰਦੇ ਆ ਜਾਨੀ ਖਾਂ ਅਤੇ ਮਾਨੀ ਖਾਂ ਮ ਮੋਰਿੰਡੇ ਦੇ, ਜਿਹੜੇ ਕੋਰਟ ਦੇ ਮੋਰਿੰਡੇ ਦਾ, ਜਿੱਥੇ ਮੋਰਿੰਡਾ ਉੱਥੇ ਅੱਜ ਵੀ ਉੱਥੇ ਗੁਰਦੁਆਰਾ ਜਿਹੜਾ ਕੋਤਵਾਲੀ ਸਾਹਿਬ ਆ, ਉਸ ਕੋਤਵਾਲੀ ਦੇ ਜਿਹੜੇ ਉੱਥੇ ਮੇਨ ਕਰਤਾ ਧਰਤਾ ਹੁੰਦੇ ਆ, ਉਹਨਾਂ ਨੂੰ ਇਤਲਾਹ ਦੇ ਦਿੰਦਾ ਅਤੇ ਉਹ ਮਾਤਾ ਗੁਜਰ ਕੌਰ ਨੂੰ ਤੇਈ ਨੂੰ ਅਰੈਸਟ ਕਰ ਲੈਂਦੇ ਆ। ਤੇਈ ਦੀ ਰਾਤ ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦੇ ਮੋਰਿੰਡੇ ਦੀ ਉਸ 'ਚ ਰਹਿੰਦੇ ਆ ਅਤੇ ਉਸ ਤੋਂ ਬਾਅਦ ਚੌਵੀ, ਪੱਚੀ, ਛੱਬੀ ਮਾਤਾ ਗੁਜਰ ਕੌਰ ਠੰਡੇ ਬੁਰਜ ਦੇ ਵਿੱਚ ਰਹਿੰਦੇ ਆ। ਅਤੇ ਕਿਵੇਂ ਉਸ ਤੋਂ ਬਾਅਦ ਸਾਰੀ ਵਾਰ ਜਿਹੜਾ ਸੂਬੇ ਦੀ ਕਚਹਿਰੀ ਲੱਗਦੀ ਆ, ਉਹਦੇ ਪਰ ਜ਼ਿਕਰ ਕੱਲ੍ਹ ਨੂੰ ਕਰਾਂਗੇ। ਪਰ ਮੈਂ ਇੱਕ ਗੱਲ ਜ਼ਰੂਰ ਦੱਸਣੀ ਚਾਹੁੰਦਾ, ਇਸ ਸਾਰੇ ਕਾਸੇ ਦੇ ਵਿੱਚ ਸਿੱਖ ਕੌਮ ਨੇ ਕੀ ਸਿੱਖਿਆ? ਗੁਰੂ ਸਾਹਿਬ ਨੇ ਦੱਸਿਆ ਸੀਗਾ ਵੀ ਭਾਵੇਂ ਸਾਡੀ ਗਿਣਤੀ ਘੱਟ ਆ, ਪਰ ਸਾਡੀ ਦਲੇਰੀ ਦਾ ਕੋਈ ਮੁਕਾਬਲਾ ਨਹੀਂ। ਉਹਨਾਂ ਨੇ ਚਾਲੀ ਸਿੰਘਾਂ ਦੇ ਨਾਲ ਦਸ ਲੱਖ ਦੀ ਫੌਜ ਦਾ ਮੁਕਾਬਲਾ ਕੀਤਾ। ਭਾਵੇਂ ਇਹ ਇਤਿਹਾਸ ਫੇਰ ਨੇੜੇ ਤੇੜੇ ਬਾਬਾ ਬੰਦਾ ਸਿੰਘ ਬਹਾਦਰ ਨੇ ਵੀ ਦੁਹਰਾਇਆ ਰੋਹਤਾਸ ਦੀ ਗੜ੍ਹੀ ਦੇ ਵਿੱਚ, ਅਤੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਜੂਨ ਉੱਨੀ ਸੌ ਚੁਰਾਸੀ ਦੇ ਵਿੱਚ ਜਦੋਂ ਟੈਂਕਾਂ ਤੋਪਾਂ ਦੇ ਨਾਲ ਚੜ੍ਹੀ ਆ ਰਹੀ ਭਾਰਤੀ ਫੌਜ ਦਾ ਮੁਕਾਬਲਾ ਕੀਤਾ ਸੀਗਾ।
ਪਰ ਅੱਜ ਕੱਲ੍ਹ ਦੇ ਜਿਹੜੇ ਸਾਡੇ ਅਕਾਲੀ ਆਗੂ ਆ, ਉਹ ਆਪਣੇ ਪੁੱਤਰ ਮੋਹ ਦੇ ਨਾਲ ਕਿਵੇਂ ਕੌਮ ਦੇ ਨਾਲ ਗਦਾਰੀਆਂ ਕਰ ਰਹੇ ਆ, ਇਹ ਵੀ ਸੋਚਣਾ ਪਊਗਾ। ਕਿਵੇਂ ਅੱਜ ਕੱਲ੍ਹ ਕੁਰਸੀ ਨੂੰ ਚਿਪਕ ਹੋ ਗਏ ਅਤੇ ਉੱਥੇ ਗੁਰੂਆਂ ਨੇ ਜਿਹੜੇ ਆਪਣੇ ਕਿਲ੍ਹੇ ਛੱਡਤੇ, ਆਪਣੇ ਮਹਿਲ ਛੱਡਤੇ, ਸਾਰਾ ਪਰਿਵਾਰ ਛੱਡਤਾ ਇਸ ਪੰਥ ਦੇ ਲਈ, ਅੱਜ ਉਸ ਪੰਥ ਦਾ ਸੌਦਾ ਕਰਦੇ ਫਿਰਦੇ ਹਾਂ ਆਪਣੀ ਨਿੱਜੀ ਹਸਤੀਆਂ, ਨਿੱਜੀ ਹਸਰਤਾਂ ਨੂੰ ਪੂਰਾ ਕਰਨ ਦੀ। ਇਸ ਪਾਸੇ ਵੱਲ ਧਿਆਨ ਦੇਣ ਦੀ ਲੋੜ ਆ ਅਤੇ ਇਸ ਤੋਂ ਸਬਕ ਸਿੱਖਣ ਦੀ ਲੋੜ ਆ। ਸਭਾ ਨੂੰ ਜ਼ਰੂਰ ਇਕੱਠੇ ਹੋਣਗੇ, ਰੌਲਾ ਪਾਉਣਗੇ, ਬੜੀਆਂ ਸਾਹਿਬਜ਼ਾਦਿਆਂ ਦੀ ਗੱਲਾਂ ਕਰਨਗੇ, ਗੁਰੂ ਪਾਤਸ਼ਾਹ ਦੀਆਂ ਗੱਲਾਂ ਕਰਨਗੇ, ਪਰ ਉਹਨਾਂ ਦੇ ਨਕਸ਼ੇ ਕਦਮ 'ਤੇ ਚੱਲਦਾ ਕੌਣ ਆ? ਦੇਖਣਾ ਤਾਂ ਇਹ ਆ। ਅਸੀਂ ਤਾਂ ਆਪਣੇ ਸ਼ਹੀਦਾਂ ਨੂੰ ਸਾਂਭਣ ਦੇ ਵੀ ਸਮਰੱਥ ਨਹੀਂ। ਉਸ ਸਮੇਂ ਗੁਰੂ ਸਾਹਿਬ ਦੇ ਨਾਲ ਸਾਰਿਆਂ ਨੂੰ ਉਹਨਾਂ ਨੇ ਸਾਂਭਿਆ, ਆਪਣੇ ਖਾਲਸਾ ਪੰਥ ਨੂੰ ਸਾਂਭਿਆ ਅਤੇ ਉਹਨਾਂ ਨੇ ਤਾਂ ਪੂਰਾ ਬਿਲਕੁਲ ਵੀ ਬੇਪਰਵਾਹ ਹੋ ਕੇ ਕੀਤਾ ਜੋ ਕੀਤਾ, ਨਾ ਆਪਣਾ ਬਾਜ ਤਿਆਗਿਆ, ਨਾ ਆਪਣੀ ਕਲਗੀ ਤਿਆਗੀ, ਨਾ ਘੋੜੇ ਤਿਆਗੇ, ਨਾ ਸ਼ਸਤਰ ਤਿਆਗੇ। ਪਰ ਹੁਣ ਦੇ ਸਿੱਖ ਕਿੱਧਰ ਜਾ ਰਹੇ ਆ? ਸਿੱਖ ਸਿਧਾਂਤਾਂ ਨੂੰ ਤਿਆਗਦੇ ਜਾ ਰਹੇ ਹਾਂ ਅਤੇ ਆਪਣੀਆਂ ਗਰਦਨਾਂ ਥੱਲੇ ਲਾਉਂਦੇ ਜਾ ਰਹੇ ਹਾਂ ਅਤੇ ਜਿਹਦਾ ਨਤੀਜਾ ਇਹ ਹੋ ਰਿਹਾ ਵੀ ਨਿਊਜ਼ੀਲੈਂਡ ਵਰਗੇ ਇਲਾਕਿਆਂ ਦੇ ਵਿੱਚ ਅਸੀਂ ਜਦੋਂ ਪਰ ਪਰਦੇਸੀ ਹੋ ਕੇ ਜਾਂਦੇ ਹਾਂ, ਉੱਥੇ ਗੁਰੂ ਘਰ ਦੇ ਵਿੱਚ ਕੀਰਤਨ ਨੂੰ ਵੀ ਰੋਕਿਆ ਜਾਂਦਾ, ਜਿਹੜਾ ਕਿ ਉੱਥੋਂ ਇੱਕ ਸੂਚਨਾ ਆਉਂਦੀ ਆ। ਅਤੇ ਮੈਂ ਆਸ ਕਰਦਾ ਵੀ ਸਿੱਖਾਂ ਨੂੰ ਅਨੰਦਪੁਰ ਸਾਹਿਬ ਦੇ ਮੱਥਾ ਟੇਕਣ ਦਾ, ਫਤਿਹਗੜ੍ਹ ਸਾਹਿਬ ਟੇਕਣ ਦਾ ਤਾਂ ਫਾਇਦਾ ਹੈ, ਅਕਾਲ ਤਖਤ ਸਾਹਿਬ ਟੇਕਣ ਦਾ ਤਾਂ ਫਾਇਦਾ ਹੈ, ਜੇਕਰ ਉਹਨਾਂ ਗੁਰੂਆਂ ਦੇ ਉੱਤੇ ਉਹਨਾਂ ਸ਼ਹੀਦਾਂ ਦੇ ਪਾਏ ਹੋਏ ਪੂਰਨਿਆਂ 'ਤੇ ਚੱਲਣਾ। ਅਤੇ ਇਸ ਵੀਡੀਓ ਨੂੰ ਮੈਂ ਇਹ ਵੀ ਆਸ ਰੱਖੂੰਗਾ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋਗੇ ਅਤੇ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਕਰੋਗੇ। ਧੰਨਵਾਦ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।